ਭਾਈ, ਮੈਂ ਅੰਨਗੜ੍ਹ ਦਾ ਰਹਿਣ ਵਾਲਾ ਜੋ।
ਕੀ ਨਾਮ ਤੁਹਾਡਾ?
ਦਵਿੰਦਰ ਸਿੰਘ ਹੈਗਾ ਜੋ ਮੇਰਾ ਨਾਮ। ਤੇ
ਤੇ ਕੀ ਗੱਲ ਹੋਈ, ਕਿੱਥੇ ਗਏ?
ਭਾਈ, ਮੈਂ ਨਾ ਇਸ ਤਰ੍ਹਾਂ ਜਾਂਦਾ ਦੁਕਾਨ ਤੇ ਕਿ ਝਗੜਾ ਹੁੰਦਾ ਸੀ ਮੁੰਡੇ ਦਾ, ਕਿ ਮੈਂ ਕਿਹਾ ਕਿ ਛੱਡੋ ਯਾਰ, ਕਿ ਉਹਨਾਂ ਛੱਡ ਕੇ ਮੈਨੂੰ ਉਸੇ ਵੇਲੇ ਮੈਨੂੰ ਫੜ ਲਿਆ, ਕਿ ਦਾਤਰ ਮਾਰਨ ਡਿਆ ਪਏ, ਇਸ ਤਰ੍ਹਾਂ ਬੈਸਬਾਲ ਮਾਰਨ ਡਿਆ ਪਏ, ਕਿ ਦੋ ਤਿੰਨ ਉਹਨਾਂ ਕੋਲ ਪਿਸਟਲ ਵੀ ਹੈਗੇ ਸੀ, ਉਹਨਾਂ ਨੇ ਮੇਰੇ ਮੱਥੇ 'ਤੇ ਰੱਖੇ ਕਿ ਜੇ ਕੋਈ ਗੱਲ ਕੀਤੀ ਤੈਨੂੰ ਗੋਲੀ ਮਾਰ ਦਾਂਗੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਭਾਈ ਕੀਤੀ ਹੈ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਭਾਈ।
ਸਰ, ਇਹ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ। ਅਸੀਂ ਫਟਾਫਟ ਇਹਨੂੰ ਚੁੱਕਿਆ, ਲੱਦਿਆ ਤੇ ਅਸੀਂ ਚੌਂਕੀ ਗਏ ਆ। ਚੌਂਕੀ ਉਹਨਾਂ ਨੇ ਉਸੇ ਵੇਲੇ ਪਰਚਾ ਕਹਿੰਦੇ ਵੀ ਆਹ ਡਾਟ ਲੈ ਜਾਓ, ਸਿਵਲ 'ਚ ਚਲ ਜਾਓ। ਅਸੀਂ ਸਿਵਲ ਗਏ ਆ, ਇਹਨੇ ਮਤਲਬ ਟਾਂਕੇ ਟੂੰਕੇ ਲਵਾ ਕੇ ਲੈ ਆਂਦੇ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਸਵੇਰੇ ਫਿਰ ਅਸੀਂ ਐਕਸਰੇ ਕਰਵਾ ਕੇ ਲੈ ਕੇ ਆਏ ਆ। ਅਸੀਂ ਇਹਨਾਂ ਨੂੰ ਦੱਸਿਆ, ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ, ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ, ਇਹ ਆਪ ਹੀ ਤੁਸੀਂ ਵੇਖ ਸਕਦੇ ਹੋ ਕਿ ਕੀ ਇਹਦੀ ਹਾਲਤ ਹੈ।
ਕੀ ਹੋਇਆ ਕੀ ਬਾਹਰ ਜਿਹੜੇ ਗਿਆ ਵਾ? ਕਿੱਥੇ ਗਿਆ, ਕਿੱਥੇ ਗਿਆ ਸੀ ਤੇ ਹੋਇਆ?
ਹਾਂਜੀ। ਬਾਜ਼ਾਰ ਗਿਆ ਸੀਗਾ ਜੀ, ਬਾਜ਼ਾਰ ਗਿਆ ਸੀ ਬਸ। ਉੱਥੇ ਬਾਹਰ ਕਿਤੇ ਕਿਸੇ ਦੀ ਲੜਾਈ ਹੋਣ ਡਈ ਸੀ ਤੇ ਇਹਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਛੱਡ ਦਿਓ, ਕੀ ਲੈਣਾ ਜੇ, ਤੇ ਉਹਨਾਂ ਨੂੰ ਛੱਡ ਕੇ ਤੇ ਇਹਦੇ ਦੁਆਲੇ ਹੋ ਗਏ।
ਕਿਹੜੇ ਕਿਹੜੇ ਹਥਿਆਰ ਮਾਰੇ ਨੇ?
ਉਹਨਾਂ ਨੇ ਦਾਤਰ ਮਾਰੇ ਜੇ ਤੇ ਬੈਸਬਾਲ ਵੇਖ ਕੇ ਬਹੁਤ ਜ਼ਿਆਦਾ ਹਾਲਤ ਬੱਟੇ, ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਿਸੇ ਨਾਲ ਵੀ ਗੱਲ ਕੀਤੀ ਤੇ ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਵਾ ਸਾਡੇ ਬੱਚੇ ਨੂੰ।
ਇਹ ਸਰ ਜੀ, ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ।
ਹੂੰ। ਹੂੰ।
ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ।
ਕੀ ਦੱਸਿਆ ਗਿਆ, ਝਗੜਾ ਕਿਹੜੀ ਗੱਲੋਂ ਹੋਇਆ ਜੀ?
ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ।
ਹੂੰ।
ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ।
ਉਹ ਕਹਿੰਦੇ ਕਾਫੀ ਹਥਿਆਰ ਵਗੈਰਾ, ਕਾਫੀ ਦਾਤਰ ਵਗੈਰਾ ਮਾਰੇ ਗਏ ਤੇ।
ਨਹੀਂ, ਹਥਿਆਰ ਵਗੈਰਾ ਨਹੀਂ, ਪਹਿਲਾਂ ਇਹਦੇ ਸਗੋਂ ਇਹਨਾਂ ਦਵਿੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ ਤੇ ਇਹਨੂੰ ਆਣ ਕੇ ਮਾਰਿਆ ਉਹਨਾਂ ਨੇ।
ਹੂੰ। ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਕੋਈ ਸਾਡੇ ਵੱਲੋਂ ਇਹ ਬਸ ਵੇਟ ਕਰ ਰਹੇ ਹਾਂ ਉਹਦੀ ਰਿਜ਼ਲਟ ਦੀ, ਜੋ ਵੀ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੀ।